ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ। ਇੱਕ ਡਰਾਮਾ ਇਹ ਵੀ ਰਚਿਆ, ਜਦੋਂ ਰਾਤ ਸਾਢੇ ਨੌ ਵਜੇ ਇਹਨਾਂ ਨੇ ਸੰਮਣ ਭਿਜਵਾਏ ਮੇਰੇ ਘਰੇ, ਮੇਰੇ ਹੀ ਨਹੀਂ, ਮੈਨੂੰ ਬਾਅਦ ਚੋਂ ਪਤਾ ਚੱਲਿਆ ਵੀ ਪੱਚੀ ਬੰਦਿਆਂ ਦੇ ਭੇਜੇ। ਪਤਾ ਇਹ ਚੱਲ ਰਿਹਾ ਸੀ ਦੋ ਤਿੰਨ ਦਿਨਾਂ ਤੋਂ ਬਈ ਇਹ ਅਠਾਈ ਦੇ ਅਠਾਈ ਥਾਣਿਆਂ 'ਚ ਲੱਭ ਰਹੇ ਸੀ ਵੀ ਕੋਈ ਪੰਜ ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ, ਤਾਂ ਕਿ ਇਹਨੂੰ ਪਕੜਿਆ ਜਾਏ। ਬੜੇ ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ। ਕੱਲ੍ਹ ਇੱਕਦਮ ਪਤਾ ਚੱਲਿਆ, ਘਰੋਂ ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ 'ਚ ਬਿਜ਼ੀ ਹੈ ਤੇ ਉੱਨੀ ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ। ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ, ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ ਆ। ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ, ਪਰ ਉੱਨੀ ਤਰੀਕ ਤੱਕ ਅਸੀਂ ਇਲੈਕਸ਼ਨ 'ਚ ਹਾਂ। ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ, ਅਸੀਂ ਉਹਦੇ 'ਚ ਨਹੀਂ ਆਉਣਾ। ਉੱਨੀ ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ, ਜੋ ਮਰਜ਼ੀ ਤੁਸੀਂ ਸਾਡੇ ਕੋਲੋਂ ਸਵਾਲ ਜਵਾਬ ਕਰ ਲਿਓ ਜੀ। ਮੇਰਾ ਖਿਆਲ ਤਕਰੀਬਨ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦੇ ਟੈਲੀਫੋਨ ਤੇ ਵੀ ਕਿਸੇ ਚੈਨਲ ਨੇ ਮੈਨੂੰ ਪੁੱਛਿਆ, ਜਿਹਦੇ ਨਾਲ ਮੈਂ ਜਵਾਬ ਕਰ ਸਕਿਆ ਉਹਦੇ ਨਾਲ ਜ਼ਰੂਰ ਕਰਿਆ। ਡਰਾਮਾ ਇਹ ਹਮੇਸ਼ਾ ਕਰਦੇ ਆ ਤੇ ਹੁਣ ਪਤਾ ਚੱਲਿਆ ਵੀ ਐਸਐਸਪੀ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ ਵੀ ਇਹਨੂੰ ਬੁਲਾਇਆ ਕਿਉਂ। ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ। ਇਹਨਾਂ ਨੇ ਪਿਛਲੇ ਚਾਰ ਮਹੀਨੇ 'ਚ ਕੀ ਨਹੀਂ ਕੀਤਾ, ਸਾਡੇ ਕੌਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ, ਪੁਰਾਣੀਆਂ ਕੰਪਲੇਂਟਾਂ ਕੱਢ ਕੇ, ਕੋਈ ਫਰੈਸ਼ ਕੰਪਲੇਂਟ ਨਹੀਂ ਸੀ। ਵਰਕਰਾਂ ਤੇ ਝੂਠੇ ਪਰਚੇ ਕਰੇ, ਸਾਨੂੰ ਜ਼ਮਾਨਤਾਂ ਕਰਾਉਣੀਆਂ ਪਈਆਂ। ਅਸੀਂ ਕਦੀ ਨਹੀਂ ਬੋਲੇ, ਅਸੀਂ ਡਟ ਕੇ ਲੜਾਈ ਲੜੀ। ਤੁਹਾਡੇ ਮੂਹਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ, ਜਿੰਨੀ ਕੁ ਤਸ਼ੱਦਦ ਕਰ ਸਕਦੇ ਆ ਕਰ ਲੈਣ, ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੂਹਰੇ ਖੜਨ ਨਹੀਂ ਦੇਣਾ। ਔਰ ਸਾਨੂੰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ, ਤੂੰ ਡਟਿਆ ਰਹਿ, ਤੇ ਅਸੀਂ ਡਟੇ ਰਹੇ ਹਮੇਸ਼ਾ। ਤੇ ਕੱਲ੍ਹ ਰਾਤ ਦੇ ਇਸ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ, ਇਹਨਾਂ ਦੀ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰ ਦਈਏ ਤੇ ਸਭ ਨੂੰ ਡਰਾ ਲਈਏ। ਕਹਿਣ ਨੂੰ ਕੁਝ ਨਹੀਂ, ਮੁੱਦਾ ਕੋਈ ਹੈ ਨਹੀਂ, ਸਿਰਫ ਡਰ ਭੈ ਨਾਲ। ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਹੇ ਆ ਜਾ ਕੇ, ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ, ਕਿਸੇ ਨੂੰ ਧਮਕਾਉਂਦੇ ਆ। ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ, ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬਹਿ ਜਾਓ ਓਏ, ਨਹੀਂ ਤਾਂ ਤੁਸੀਂ ਫੇਸ ਕਰੋਗੇ ਕੰਸੀਕੁਐਂਸ। ਇਸ ਐਸੀ ਗੱਲ ਆ। ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ। ਤੇ ਅੱਜ ਇਹ ਕਹਿੰਦੇ ਆ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ, ਬਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ। ਬਗੈਰ ਆਰਡਰਾਂ ਤੋਂ ਕੋਈ ਐਸਐਸਪੀ ਇਹੋ ਜਿਹੀ ਹਰਕਤ ਕਰ ਸਕਦਾ ਹੈ? ਇਹਨਾਂ ਦੇ ਬਗੈਰ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ? ਤੁਸੀਂ ਆਪ ਦੱਸੋ ਮੈਨੂੰ। ਤੇ ਅੱਜ ਡਰਾਮਾ ਕੀਤਾ ਜਾ ਰਿਹਾ। ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ, ਇਹ ਨਹੀਂ ਅੰਦਰ ਕਰਦੇ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲ ਰਹੇ ਹੋ? ਸੀਪੀ ਦਾ ਤਬਾਦਲਾ ਕਿਉਂ ਹੋਇਆ ਇੱਥੋਂ? ਦੱਸੋ ਸਾਹਿਬ। ਸੀਪੀ ਜੇ ਆਸ਼ੂ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ ਨਹੀਂ, ਨਹੀਂ ਰਹਿ ਸਕਦਾ। ਡੀਜੀ ਵਿਜੀਲੈਂਸ ਕਿਉਂ ਬਦਲਿਆ ਜਾਂਦਾ ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ ਸਸਪੈਂਡ ਕਿਉਂ ਹੁੰਦਾ ਵੀ ਜਾਂ ਅੰਦਰ ਕਰ, ਨਹੀਂ ਤਾਂ ਤੂੰ ਸਸਪੈਂਡ। ਹਾਲਾਤ ਤਾਂ ਇੱਥੇ ਤਾਂ ਹੀ ਆ ਗਏ ਬਈ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਇਸ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ। ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ, ਉਹ ਬਿਲਕੁਲ ਡਰਨ ਵਾਲੀ ਨਹੀਂ, ਸਭ ਸੱਚ ਤੇ ਖੜਨ ਵਾਲੇ ਆ। ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ।
ਸਰ, ਕਿਉਂ ਕਰ ਰਿਹਾ ਸਰ ਇਸ ਤਰ੍ਹਾਂ
ਬਹੁਤ ਧੰਨਵਾਦ।
ਸਰ, ਇਹ ਵੀ ਕਿਹਾ ਜਾ ਰਿਹਾ ਸਰ ਐਸਐਸਪੀ,
ਕਿਉਂ ਕਰ ਰਿਹਾ? ਲੱਗ ਰਿਹਾ ਕਿ ਇਸ ਤੋਂ ਪਹਿਲਾਂ ਤੁਸੀਂ ਜਿੱਦਾਂ ਕਿ ਤੁਹਾਡਾ ਜਿੰਨੇ ਵੀ ਆਪਣਾ ਵਕੀਲ ਭਾਈਚਾਰਾ ਸੀ, ਉਹਨਾਂ ਨੇ ਪਹਿਲਾਂ ਕੱਲ ਜਿੱਦਾਂ ਰਾਣਾ ਗੁਰਜੀਤ ਜੀ ਨੇ ਕਿਹਾ ਸੀਗਾ ਕਿ ਸ਼- ਉਹਨਾਂ ਨੂੰ ਆਸ਼ੰਕਾ ਹੈਗੀ ਹੈ ਕਿ ਤੁਹਾਡੇ ਉੱਤੇ ਜਿਹੜਾ ਹੈਗਾ ਇੱਕ ਵਾਰੀ ਫੇਰ ਜਿਹੜਾ ਹੈਗਾ ਉਹ।
ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਤਿੰਨ ਦਿਨਾਂ ਦੇ ਉਹ ਲੱਭਦੇ ਪਏ ਆ ਵੀ ਕਿਹੜੇ ਕੇਸ 'ਚ ਇਹਨੂੰ ਅੰਦਰ ਭੇਜਣਾ। ਅੱਜ ਲੱਭ ਕੇ ਸੰਮਣ ਕਰੇ। ਮਨਸ਼ਾ ਇਹੀ ਸੀ ਵੀ ਕਿਸ ਤਰੀਕੇ ਜਾਬਤਾ ਪੂਰਾ ਕਰਕੇ ਇਹਨੂੰ ਅਰੈਸਟ ਕਰਨਾ। ਉਹ ਤਾਂ ਜਦੋਂ ਵਾਪਸ ਬੈਕਫਾਇਰ ਹੋ ਗਿਆ ਇਹਨਾਂ ਦਾ, ਉਸ ਤੋਂ ਬਾਅਦ ਆ ਨਵਾਂ ਡਰਾਮਾ ਸ਼ੁਰੂ ਹੋ ਗਿਆ ਸਸਪੈਂਸ਼ਨ ਵਾਲਾ।
ਸਰ, ਇਹ ਵੀ ਕਿਹਾ ਜਾ ਰਿਹਾ ਕਿ ਉਹ ਐਸਐਸਪੀ ਦੇ ਨਾਲ ਤੁਹਾਡੇ ਕੋਈ ਸੰਬੰਧ ਸੀਗੇ, ਕੋਈ ਮੀਟਿੰਗਾਂ ਹੋਈਆਂ ਸੀਗੀਆਂ, ਤੁਸੀਂ ਖੁਦ ਹੀ ਆਪਣੇ ਆਪਣੇ ਆਪ ਨੂੰ ਸੰਮਨ ਕਰਵਾਏ।
ਉਹ ਕਹਿੰਦੇ ਤੁਹਾਡੇ ਨਾਲ ਨਜ਼ਦੀਕੀਆਂ ਨੇ ਜਿਹੜਾ ਸੰਮਨ ਪਾਇਆ, ਉਹ ਜਾਣਬੁੱਝ ਕੇ ਪਾਇਆ ਤੁਹਾਨੂੰ ਹਾਈਪ ਤੇ ਪਹੁੰਚਾਉਣ ਦੇ ਲਈ।
ਵੈਸੇ ਆ ਇੱਕ ਮਿੰਟ, ਉਹ ਐਸਐਸਪੀ, ਉਸ ਐਸਐਸਪੀ ਦੇ ਨਾਲ ਸਾਰੇ ਅਧਿਕਾਰੀ ਆ ਸੰਜੀਵ ਅਰੋੜੇ ਤੋਂ ਹੁਕਮ ਲੈ ਰਹੇ ਆ। ਆ ਫੋਟੋ ਦੇਖੋ ਜੀ,
ਸਰ ਇੱਧਰ ਸਭ ਬਸ ਇੱਧਰ ਰੱਖੋ ਜੀ।
ਸੈਂਟਰ 'ਚ ਰੱਖ ਲਓ ਸਰ।
ਆ ਆ ਅਰੋੜਾ ਸਾਹਿਬ ਤੇ ਆ ਐਸਐਸਪੀ ਵਿਜੀਲੈਂਸ ਬੈਠਾ ਹੈ।
ਬਸ ਇੱਧਰ
ਆ ਸਾਹਿਬ ਹੁਕਮ ਲੈ ਰਹੇ ਆ ਸਾਹਿਬ ਉਹਨਾਂ ਤੋਂ। ਉਹਨਾਂ ਨੂੰ ਕਹੋ ਮੇਰੀ ਮੇਰੀ ਮੁਲਾਕਾਤ ਦੀ ਫੋਟੋ ਦਿਖਾਣ, ਤੇ ਜਦੋਂ ਹੁਕਮ ਲੈ ਰਿਹਾ ਮੈਂ ਫੋਟੋ ਦਿਖਾਣਾ ਤੁਹਾਨੂੰ।
ਨਹੀਂ, ਇੱਕ ਜਗ੍ਹਾ ਤੇ ਰੱਖ ਦਿਓ ਬਸ।
ਸਵਾਏ ਡਰਾਮਿਆਂ ਤੋਂ ਕੁਛ ਨਹੀਂ ਸਾਹਿਬ। ਆ ਸਬੂਤ ਹੈ ਜਦੋਂ ਆਰਡਰ ਦਿੱਤੇ ਜਾਂਦੇ ਆ। ਤੇ ਅੱਜ ਬਲੀ ਲੈ ਲਓ ਵੀ ਕਿਉਂਕਿ ਇਹਨਾਂ ਦਾ ਮਕਸਦ ਉਹਦੇ 'ਚ ਪੂਰਾ ਨਹੀਂ ਹੁੰਦਾ, ਬੈਕਫਾਇਰ ਹੋ ਰਿਹਾ ਮੇਰੀ ਅਰੈਸਟ ਨੂੰ ਤੇ ਉਹਦੀ ਵਿਚਾਰੇ ਦੀ ਬਲੀ ਹੋ ਗਈ। ਆਹ ਹਾਲਾਤ ਹੈ ਅੱਜ ਦੇ। ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਮੇਰੇ ਸੀਨੀਅਰ ਸਾਰੇ ਤੁਹਾਡੇ ਨਾਲ ਰੂਬਰੂ ਹੋਣਗੇ।
ਅੱਜ Punjab ਸਰਕਾਰ ਇੱਕ ਵੱਡਾ ਮੰਥਨ ਵੀ ਕਰ ਰਹੀ ਹੈ ਜੀ ਇੱਕ ਹੋ- ਨਿੱਜੀ ਹੋਟਲ ਦੇ ਵਿੱਚ।
ਦੋ ਜਗ੍ਹਾ ਐਫ ਆਈ ਆਰ ਕੀਤੀ ਵਿਜੀਲੈਂਸ ਵਾਲਿਆਂ ਨੇ, ਲੁਧਿਆਣੇ ਦੇ ਵਿੱਚ, ਨਵੇਂ ਸ਼ਹਿਰ ਦੇ ਵਿੱਚ। ਦੋਵੇਂ ਨੌਕਡਾਊਨ ਕਰ ਦਿੱਤੀਆਂ ਕੋਰਟ ਨੇ, ਕਲੀਨ ਚਿੱਟ ਦੇ ਦਿੱਤੀ। ਇਸੇ ਤਰ੍ਹਾਂ ਸਾਡੇ ਅਰੋੜਾ ਸਾਹਿਬ ਹੁਸ਼ਿਆਰਪੁਰ ਵਾਲੇ, ਉਹਨਾਂ ਦੇ ਉੱਤੇ ਉਹਨਾਂ ਨੂੰ ਵੀ ਕਲੀਨ ਚਿੱਟ ਮਿਲੀ ਕੋਰਟ ਤੋਂ। ਹਰਦਿਆਲ ਕੰਬੋਜ ਜੀ, ਹੁਣ ਮੈਂ ਨਾਂ ਗਿਣਾਵਾਂਗਾ ਤਾਂ ਬੜੇ ਹੋ ਜਾਣੇ ਆ। ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਇੱਕ ਸਟੰਟ, ਜਦੋਂ ਜਦੋਂ ਕਿਤੇ ਕੋਈ ਇਲੈਕਸ਼ਨ ਆ ਜਾਏ ਤੇ ਆਪਣਾ ਹੀ ਮੁਰਗਾ ਹਲਾਲ ਕਰ ਦਿੰਦੇ ਆ। ਪਹਿਲਾਂ ਸਿੰਗਲਾ ਸਾਹਿਬ ਤੇ, ਫਿਰ ਆਪਣੇ
ਸਰਾਰੀ, ਅਮਿਤ ਰਤਨ,
ਅਮਿਤ ਰਤਨ ਤੇ, ਫਿਰ ਸਰਾਰੀ ਸਾਹਿਬ ਤੇ, ਲੇਕਿਨ ਹੁਣ ਰਮਨ ਅਰੋੜਾ
ਹੁਣ ਰਮਨ ਅਰੋੜਾ,
ਨਵਾਂ ਮੁਰਗਾ,
ਨਵਾਂ ਮੁਰਗਾ। ਦੇਖੋ, ਉੱਥੇ ਤਿੰਨ ਇਲੈਕਸ਼ਨਾਂ ਹੋਈਆਂ, ਉੱਥੇ ਸਾਰੀ ਸਰਕਾਰ ਗਈ। ਪਹਿਲਾਂ ਬਾਈ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਹੋਈ, ਦੋ ਮਹੀਨੇ ਉੱਥੇ ਇਲੈਕਸ਼ਨ ਲੜਦੇ ਰਹੇ। ਤਾਂ ਕੀ ਉਦੋਂ ਪਤਾ ਨਹੀਂ ਲੱਗਾ ਅਮਨ ਅਰੋੜਾ ਕੀ ਚੀਜ਼ ਆ? ਲੋਕਾਂ ਨੇ ਸ਼ਿਕਾਇਤ ਨਹੀਂ ਕੀਤੀ? ਕੀਤੀ, ਲੇਕਿਨ ਕਮਾਊ ਪੁੱਤ ਸੀ। ਉਹਦੇ ਬਾਅਦ ਫਿਰ ਜਨਰਲ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਹੋਈ, ਫਿਰ ਬਾਈ ਇਲੈਕਸ਼ਨ ਜਲੰਧਰ ਵੈਸਟ ਦੀ ਹੋਈ, ਤੇ ਅਮਨ ਅਰੋੜਾ ਪੂਰੀ, ਅਮਨ ਨਹੀਂ,
ਰਮਨ।
ਰਮਨ,
ਰਮਨ ਰਮਨ ਅਰੋੜਾ ਉਹ ਉੱਥੇ ਦਾ ਕਰਤਾ ਧਰਤਾ ਸੀ। ਹੁਣ ਜਦੋਂ ਰਮਨ ਅਰੋੜਾ ਜੀ ਨੂੰ ਲੈ ਕੇ ਜਾਂਦੇ ਆ ਤੇ ਉਹ ਹੱਸਦੇ ਜਾਂਦੇ ਆ, ਇਹਦਾ ਕੀ ਮਤਲਬ? ਇਹ ਸਭ ਡਰਾਮਾ ਆ। ਉਹਨੂੰ ਵੀ ਪਤਾ ਕਿ ਮੇਰਾ ਅਖੀਰ 'ਚ ਕੁਝ ਨਹੀਂ ਕਰਨਾ। ਜਨਤਾ ਨੂੰ ਦੱਸ ਰਹੇ ਆ, ਗੁੰਮਰਾਹ ਕਰ ਰਹੇ ਆ। ਔਰ ਆਸ਼ੂ ਜੀ ਦੇ ਕਾਰਟੂਨ ਬਣਾ ਕੇ ਯਾਰੋ ਜਿਹੜੇ ਕਰ ਰਿਹਾ ਤੁਹਾਡੇ ਸਾਹਮਣੇ ਆ, ਭੱਜ ਰਿਹਾ ਜੀ ਆਸ਼ੂ। ਆਸ਼ੂ ਕਿੱਥੇ ਭੱਜੇਗਾ? ਆਸ਼ੂ ਡਟ ਕੇ ਲੜੇਗਾ ਔਰ ਅਸੀਂ ਲੋਕ ਮਜ਼ਬੂਤੀ ਨਾਲ ਖੜੇ ਹੋਵਾਂਗੇ। ਜਲੰਧਰ ਵੈਸਟ ਵਾਲਿਆਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬੀ ਨਾ ਕਦੇ ਡਰੇ ਆ, ਨਾ ਭੱਜੇ ਆ।
Ludhiana West.
Ludhiana West, sorry, ਜਿੱਥੇ ਦੇ ਹੋਈਏ ਪੇਕੇ ਚੇਤੇ ਆਉਂਦੇ ਆ। ਲੁਧਿਆਣਾ ਵੈਸਟ, ਲੁਧਿਆਣਾ ਸਾਰਾ ਹੀ ਸਾਰਾ Punjab ਡਰਦਾ ਨਹੀਂ। ਤੇ ਲੁਧਿਆਣਾ ਵੈਸਟ ਦੇ ਲੋਕ ਆਸ਼ੂ ਜੀ ਨਾਲ ਮੁਹੱਬਤ ਕਰਦੇ ਆ, ਖੜੇ ਹੋਣਗੇ। ਔਰ ਇਹ ਖਾਲੀ ਆਸ਼ੂ ਜੀ ਤੇ ਪਰਚਾ ਕਰਕੇ ਉਹਨਾਂ ਨੂੰ ਪਤਾ ਆਸ਼ੂ ਨੇ ਨਹੀਂ ਡਰਨਾ, ਉਹ ਡਰਾਉਣਾ ਚਾਹੁੰਦੇ ਆ ਥੱਲੇਲੇ ਵਰਕਰਾਂ ਨੂੰ। ਔਰ ਵਰਕਰ ਵੀ ਜਾਣਦੇ ਆ ਕਿ ਜੇ ਅਠਵੰਜਾ ਐਫ ਆਈ ਆਰਾਂ ਹੋਈਆਂ, ਉਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ, ਯਾਰ ਇੱਕ ਸੌ ਅਠਵੰਜਾ ਦੀਆਂ ਵੀ ਜ਼ਮਾਨਤਾਂ ਹੋ ਜਾਣਗੀਆਂ, ਰੌਲਾ ਕਾਹਦਾ? ਇਲੈਕਸ਼ਨ ਲੜੋ ਸਪੋਰਟਸਮੈਨ ਵਾਂਗਰ। ਔਰ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਦੇਖੋ ਸਾਡੀ ਰਾਜਨੀਤੀ ਦੇ ਵਿੱਚ Punjab 'ਚ ਖਟਾਸ ਆਈ ਦੋ ਹਜ਼ਾਰ ਦੋ 'ਚ, ਜਦੋਂ ਬਾਦਲ ਸਾਹਿਬ ਨੂੰ ਫੜ ਕੇ ਅੰਦਰ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੇ। ਰਾਜ ਭਾਗ 'ਚ ਇਹ ਗੱਲਾਂ ਬਹੁਤ ਚੰਗੀਆਂ ਲੱਗਦੀਆਂ, ਜਦੋਂ ਰਾਜ ਭਾਗ ਚਲੇ ਗਿਆ ਤੇ ਉਹੀ ਕੈਪਟਨ ਅਮਰਿੰਦਰ ਸਿੰਘ, ਉਹਨੇ ਸਮਝੌਤਾ ਕੀਤਾ ਬਾਦਲਾਂ ਨਾਲ, ਫਿਰ ਮਿਲ ਕੇ ਚੱਲੇ, ਫਿਰ ਦਸ ਸਾਲ ਬਿਲਕੁਲ ਠੀਕ ਠਾਕ ਚੱਲਦੇ ਰਹੇ, ਪੰਜ ਸਾਲ ਕਾਂਗਰਸ ਦੇ ਰਾਜ 'ਚ ਮਿਲ ਕੇ ਚੱਲਦੇ ਰਹੇ। ਜਦੋਂ ਲੋਕਾਂ ਨੇ ਵੇਖਿਆ ਕਿ ਇਹ ਮਿਲ ਗਏ ਆ, ਮਿਲੇ ਉਹਨੂੰ ਲੋਕ ਠੋਕਦੇ ਆ। ਸੋ ਗੱਲ ਆ ਲੜਾਈ ਤੁਹਾਡੀ ਆਪਣੀ ਕਾਂਗਰਸ ਦੀ, Punjab ਦੀ, ਆਸ਼ੂ ਲੜ ਰਿਹਾ, ਅਸੀਂ ਮਜ਼ਬੂਤੀ ਨਾਲ ਨਾਲ ਖੜੇ ਆ। ਤੇ ਜਿਹੜੇ ਵੀਰ ਉਧਰ ਨੇ ਯਾਰ, ਇਹ ਮਤ ਸਮਝਿਓ, ਇਹ ਬਦਲਾਖੋਰੀ ਦੀ ਰਾਜਨੀਤੀ ਖਤਮ ਹੋਣੀ ਚਾਹੀਦੀ ਆ। ਇਹ ਕਦ ਤਾਈਂ ਕਰੋਗੇ? ਉਹ ਲੋਕ ਸਿਆਣੇ ਆ। ਜਲੰਧਰ ਵੈਸਟ ਦੇ ਲੋਕ, ਲੁ- ਲੁਧਿਆਣਾ ਵੈਸਟ ਦੇ ਲੋਕ ਬਹੁਤ ਸਿਆਣੇ ਆ, ਆਸ਼ੂ ਜੀ ਨਾਲ ਕਰਦੇ ਮੁਹੱਬਤ ਔਰ ਜਿਤਾਉਣਗੇ। ਹਾਰ ਨੂੰ ਵੇਖਦੇ ਹੋਏ ਸਾਰੀਆਂ ਗੱਲਾਂ ਹੋ ਰਹੀਆਂ। ਪਰਚਾ ਕ- ਸਮਨ ਭੇਜ ਵੀ ਦਿੱਤਾ ਤੇ ਹੁਣ ਕਹਿੰਦੇ ਅਸੀਂ ਪਰਚਾ ਹੀ ਨਹੀਂ ਕੀਤਾ। ਉਹ ਜਦੋਂ ਇਹਨਾਂ ਦਾ ਇਰਾਦਾ ਹੀ ਪੱਕਾ ਨਹੀਂ ਵੀ ਪਤਾ ਆ ਕਿ ਦੋ ਵਾਰ ਇਹਨਾਂ ਨੂੰ ਕੋਰਟ ਨੇ ਰਿਲੀਫ ਦਿੱਤੀ ਆ, ਕੋਰਟ ਨੇ ਇਨਸਾਫ ਦਿੱਤਾ ਤੇ ਹੁਣ ਤੀਜਾ ਪਰਚਾ। ਇਹ ਸਾਰੀਆਂ ਗੱਲਾਂ ਉਹ ਜਾਣਦੇ ਆ, ਸਿਰਫ ਡਰਾਉਣ ਧਮਕਾਉਣ ਲਈ ਇਹ ਕੰਮ ਕੀਤਾ ਜਾ ਰਿਹਾ ਔਰ ਕਿਸੇ ਨੇ ਡਰਨਾ ਨਹੀਂ, ਸਾਰਿਆਂ ਨੇ ਖੜੇ ਹੋਣਾ, ਆਸ਼ੂ ਜੀ ਨੂੰ ਜਿਤਾਉਣਾ।
ਆਸ਼ੂ ਜੀ, ਇਹ ਜਿਹੜਾ
ਉਹ ਇਹ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ ਵੀ ਉਹਨੇ ਗ੍ਰਿਫਤਾਰ ਕਰਨ ਤੋਂ ਮਨਾ ਕੀਤਾ ਹੋਵੇ ਤੇ ਤਾਂ ਉਹਨੂੰ ਸਸਪੈਂਡ ਕੀਤਾ ਹੋਵੇ। ਕਿਸੇ ਨੂੰ ਕਿਸੇ ਨੂੰ ਪਤਾ ਅੰਦਰਲੀ ਗੱਲ ਦਾ?
ਇਸ ਇਸੇ
ਤੇ ਅੱਜ ਉਹਦੀ ਉਹ ਇੱਕ ਹੋਰ ਸਕ੍ਰਿਪਟ ਲੈ ਕੇ ਆ ਗਏ ਡਰਾਮੇ ਦੀ ਸਾਹਮਣੇ ਵੀ ਇਹ ਮੈਂ ਮੈਂ ਤੁਹਾਨੂੰ ਫੋਟੋ ਦਿਖਾਈ ਹੈ। ਨਹੀਂ ਤਾਂ ਚਲੋ ਬਾਕੀ ਅ, ਅਫਸਰਾਂ ਨੂੰ ਤਾਂ ਤੁਸੀਂ ਸੱਦ ਲਓ, ਵਿਜੀਲੈਂਸ ਨੂੰ ਵੀ ਤੁਸੀਂ ਵਿੱਚ ਬਿਠਾ ਕੇ ਮੀਟਿੰਗਾਂ ਕਰਦੇ ਰਹੇ ਹੋ, ਉਹਨਾਂ ਨੂੰ ਡਾਇਰੈਕਸ਼ਨਾਂ ਦਿੰਦੇ ਰਹੇ ਹੋ।
ਨਹੀਂ ਆਸ਼ੂ ਜੀ, ਉਹ ਆਖਦੇ ਨੇ ਕਿ
ਅੱਜ ਅੱਜ ਹਾਲਾਤ ਤੁਹਾਡੇ ਸਾਹਮਣੇ, ਫੋਟੋ ਦਿਖਾਈ ਸਾਹਿਬ, ਇਹ ਕਾਹਦੀ ਫੋਟੋ ਹੈ? ਕੌਣ ਮੀਟਿੰਗ ਲੈ ਰਿਹਾ? ਇਲੈਕਸ਼ਨ ਦੇ ਦੌਰਾਨ ਉਹਦੀ ਮੀਟਿੰਗ ਲੈਣਾ ਔਰ ਉਹਨੂੰ ਡਾਇਰੈਕਟ ਕਰਨਾ ਅਫਸਰਾਂ ਨੂੰ ਕੀ ਮਾਇਨੇ ਦੱਸਦਾ?
ਨਹੀਂ, ਉਹ ਆਖਦੇ ਨੇ ਕਿ ਅ, ਤੁਸੀਂ ਪਹਿਲੇ ਐਸੇ ਵਿਅਕਤੀ ਹੋ ਜਿਨ੍ਹਾਂ ਨੇ ਅ, ਜਗਤਪ੍ਰੀਤ ਨੂੰ ਡੀਐਸਪੀ ਨਿਯੁਕਤ ਕੀਤਾ ਸੀ ਤੁਸੀਂ ਇੱਕ।
ਸਰ, ਡੀਐਸਪੀ ਉਹ ਬਾਦਲਾਂ ਦੇ ਟਾਈਮ ਦਾ ਬਣਿਆ ਹੋਇਆ, ਉਹਨਾਂ ਨੂੰ ਕਹੋ ਚੈੱਕ ਕਰਨ।
ਸਰ, ਇਹ ਮਾਮਲਾ ਕੀ ਹੈ ਵੈਸੇ ਸਕੂਲ ਵਾਲਾ ਜਿਹੜਾ ਸਾਰਾ ਤੂਲ ਫੜਦਾ ਜਾ ਰਿਹਾ?
ਸਰ, ਇਹ ਮਾਮਲਾ ਸਕੂਲ ਦਾ ਨਹੀਂ ਹੈ, ਇਹ ਮਾਮਲਾ ਅੱਜ ਦੇ ਇਲੈਕਸ਼ਨ ਦਾ ਹੈ। ਉਸ ਇਲੈਕਸ਼ਨ ਦੇ ਵਿੱਚ ਇਹ ਇਸ ਨੂੰ ਕਿਸ ਤਰੀਕੇ ਸੰਮਣ ਜਾਰੀ ਕੀਤੇ ਗਏ, ਕਿਉਂ ਜਾਰੀ ਕੀਤੇ ਗਏ, ਉਹਦੀ ਟਾਈਮਿੰਗ ਕੀ ਸੀ, ਕਿਸ ਲਈ ਮੈਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ, ਮੈਨੂੰ ਅਰੈਸਟ ਕਰਨਾ ਸੀ ਜਾਂ ਮੈਨੂੰ ਡਰਾਉਣਾ ਸੀ ਜਾਂ ਸਾਡੇ ਸਾਰੀ ਚੋਣ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਸੀ? ਸਵਾਲ ਇਹ ਹੈ ਸਾਹਿਬ। ਉੱਨੀ ਤਰੀਕ ਤੋਂ ਬਾਅਦ ਆਈ, ਉਹਦੇ ਤੇ ਵੀ ਇਸ਼ੂ ਕਰ ਡਿਸਕਸ ਕਰ ਲਾਂਗੇ ਵੀ ਮਾਮਲਾ ਕੀ ਹੈ। ਅੱਜ ਜਿਹੜਾ ਮਾਮਲਾ ਹੈ, ਅੱਜ ਜਿਹੜੀਆਂ ਸਸਪੈਂਸ਼ਨ ਹੈ ਉਹ ਇਸ਼ੂ ਕਰਕੇ ਨਹੀਂ ਹੈ। ਅੱਜ ਜਿਹੜੀਆਂ ਸਸਪੈਂਸ਼ਨ ਹੈ ਉਹ ਸੰਮਣ ਕੱਢਣ ਕਰਕੇ ਹੈ। ਉਹ ਸੰਮਣ ਦੇ ਪਿਛਲੀ ਕਹਾਣੀ ਕੀ ਹੈ, ਉਹ ਸਾਨੂੰ ਪੁੱਛਣਾ ਚਾਹੁੰਦੇ, ਅਸੀਂ ਉਹਨਾਂ ਨੂੰ ਸਵਾਲ ਕਰਦੇ ਹਾਂ ਸਾਹਿਬ।
ਨਹੀਂ, ਫਿਰ ਐਸਐਸਪੀ ਸਸਪੈਂਡ ਕਿਉਂ ਕੀਤਾ ਸਰਕਾਰ ਨੇ ਜੀ?
ਸਰ, ਕੁਲਦੀਪ ਚਾਹਲ ਜੀ ਕਿਉਂ ਬਦਲੇ ਗਏ?
ਤੁਹਾਨੂੰ ਸੰਮਣ ਆਇਆ, ਸੁਣੋ ਸੁਣੋ, ਤੁਹਾਨੂੰ ਸੰਮਣ।
ਸਰ, ਸਾਹਮਣੇ।
ਕੁਲਦੀਪ ਚਾਹਲ ਜੀ ਕਿਉਂ ਬਦਲੇ ਗਏ? ਉਹ ਵੀ ਇਸ ਆਸ਼ੂ ਨੇ ਬਦਲਵਾਤੇ, ਮੇਰੇ ਯਾਰ ਸੀਗੇ। ਵਰਿੰਦਰ ਕੁਮਾਰ ਜੀ ਕਿਉਂ ਬਦਲੇ ਗਏ? ਐਸਪੀਐਸ ਪਰਮਾਰ ਜੀ ਕਿਉਂ ਸਸਪੈਂਡ ਹੋਏ? ਸਾਹਿਬ, ਇਹ ਸਾਰਿਆਂ ਦੇ ਪਿੱਛੇ ਆਸ਼ੂ ਹੈ। ਇਹਨਾਂ ਦਾ ਮਖੌਲ ਬਣਾ ਕੇ ਰੱਖਤਾ ਇਹਨਾਂ ਨੇ ਸਾਰੇ ਸਿਸਟਮ ਦਾ, ਬਾਈ ਸਿਰਫ ਤੇ ਸਿਰਫ ਪੋਲੀਟੀਕਲ ਬੰਦੇ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਆ ਉਹਨਾਂ ਨੂੰ ਅੰਦਰ ਕਰਨਾ।
ਨਹੀਂ, ਫਿਰ ਇਲਜ਼ਾਮਬਾਜ਼ੀਆਂ ਦੋਨੋਂ ਪਾਸੇ ਹੈ ਨਾ ਜੀ।
ਉਹ ਪੋਲੀਟੀਕਲ ਤਾਂ ਛੱਡ ਦੋ, ਤੁਹਾਡੀ ਬਰਾਦਰੀ ਚੋਂ ਬੰਦੇ ਅੰਦਰ ਕੀਤੇ ਜਾਂਦੇ ਆ ਜਿਹੜੇ ਸੱਚ ਲਿਖਣ ਦੀ ਜੁਰਤ ਕਰ ਲੈਂਦੇ ਆ। ਸਰ, ਇਹ ਡਰਾਮਿਆਂ ਚੋਂ ਨਿਕਲੀ ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ। ਇੱਕ ਡਰਾਮਾ ਇਹ ਵੀ ਰਚਿਆ ਜਦੋਂ ਰਾਤ ਸਾਢੇ ਨੌ ਵਜੇ ਇਹਨਾਂ ਨੇ ਸਮਨ ਭਿਜਵਾ।